ਜਿਹੜਾ ਜੀ ਦੇਖੋ, ਜਿੰਨੇ ਵੀ ਡਰੱਗ ਹੌਟਸਪੌਟ ਨੇ, ਆਪਣਾ ਇੱਕ ਯੁੱਧ ਚੱਲ ਰਿਹਾ ਜੀ, ਯੁੱਧ ਨਸ਼ਾ ਵਿਰੁੱਧ। ਮਾਣਯੋਗ ਡੀਜੀ ਸਰ ਤੇ ਐਸਐਸਪੀ ਸਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿੰਨੇ ਵੀ ਸਾਡੀ ਸਬ ਡਿਵੀਜ਼ਨ ਦੇ ਡਰੱਗ ਹੌਟਸਪੌਟਸ ਨੇ, ਉਹਨਾਂ ਦੇ ਵਿੱਚ ਤਿੰਨੋਂ ਥਾਣਿਆਂ ਦੇ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਹਾਂ। ਜਿਹੜੇ ਮਤਲਬ ਇੱਕ ਤਾਂ ਸਿਟੀ ਦੇ ਆਪਣੇ ਸੁੰਦਰ ਨਗਰ ਹੋ ਗਿਆ, ਉੱਚਾ ਧੌੜਾ ਮਹਿਤਾਬਗੜ੍ਹ ਹੋ ਗਿਆ, ਸਿਮਿਲਰਲੀ ਜਿਵੇਂ ਆਪਣੇ ਨਵਾਂ ਪਿੰਡ ਪੱਠੇ ਹੋ ਗਿਆ ਜਾਂ ਹੋਰ ਜਿਹੜੇ ਪਿੰਡ ਨੇ, ਉਹਨਾਂ 'ਚ ਵੀ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ।
ਸਰ, ਕੁਝ ਮਿਲ ਵੀ ਰਿਹਾ ਨਾ?
ਹਾਂਜੀ, ਰਿਕਵਰੀਜ਼ ਹੋ ਰਹੀਆਂ। ਜਿਹੜੀਆਂ ਰਿਕਵਰੀਜ਼ ਹੋ ਰਹੀਆਂ, ਇੱਕ ਵਾਰ ਜਦੋਂ ਆਪਰੇਸ਼ਨ ਕੰਕਲੂਡ ਹੋ ਜਾਂਦਾ ਤਾਂ ਸ਼ਾਮ ਨੂੰ ਤੁਹਾਨੂੰ ਅਸੀਂ ਸਾਰੀਆਂ ਰਿਕਵਰੀਜ਼ ਦੱਸਾਂਗੇ ਜਿਹੜੀਆਂ।
ਤਾਂ ਅਕਸਰ ਇਸ ਤਰ੍ਹਾਂ ਵੀ ਹੁੰਦਾ ਵਾ ਕਿ ਅਹ, ਜਦੋਂ ਕਾਸੋ ਆਪਰੇਸ਼ਨ ਹੁੰਦਾ, ਪਰ ਇਹ ਨਸ਼ਾ ਤਸਕਰਾਂ ਨੂੰ ਪਹਿਲੇ ਜਾਣਕਾਰੀ ਪਹੁੰਚ ਜਾਂਦੀ ਆ ਕਿ ਅੱਜ ਇੱਥੇ ਛਾਪੇਮਾਰੀ ਹੋ ਰਹੀ ਹੈ, ਤੇ ਜਾਂ ਤਾਂ ਉਹ ਮਿਲਦੇ ਨਹੀਂਗੇ ਜਾਂ ਅਹ, ਕਾਰੋਬਾਰ ਆਪਣਾ ਬੰਦ ਕਰ ਦਿੰਦੇ ਉਸ ਟਾਈਮ।
ਇਦਾਂ ਦੀ ਕੋਈ ਗੱਲ ਨਹੀਂ ਹੈ ਜੀ। ਹੁਣ ਜਿਵੇਂ ਅਸੀਂ ਕਾਸੋ ਸਟਾਰਟ ਕਰਤਾ ਹੈ, ਤਾਂ ਆਬਵੀਅਸਲੀ ਜਿਹੜਾ ਵੀ ਮਾੜੇ ਅਨਸਰ ਆ ਉਹ ਭੱਜਦੇ ਆ, ਪਰ ਸਾਨੂੰ ਅੱਜ ਵੀ ਰਿਕਵਰੀਜ਼ ਹੋਈਆਂ ਤੇ ਪਹਿਲਾਂ ਵੀ ਸਾਡੇ ਕਾਸੋ ਬੜੇ ਸਕਸੈਸਫੁਲ ਰਹਿੰਦੇ ਆ, ਤੇ ਅੱਜ ਵੀ ਜੋ ਸਕਸੈਸ ਮਿਲੂਗੀ, ਅਸੀਂ ਸ਼ਾਮ ਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ।